ਸੰਯੁਕਤ ਕਿਸਾਨ ਮੋਰਚੇ ਅਤੇ ਜਮਹੂਰੀ ਜਥੇਬੰਦੀਆਂ ਨੇ ਫਾਜ਼ਿਲਕਾ ਪੁਲਿਸ ਤੇ ਲਾਏ ਗਏ ਠੇ ਪਰਚੇ ਰੱਦ ਕਰਨ ਦੀ ਕੀਤੀ ਮੰਗ। ਪੰਜਾਬ ਪੁਲਿਸ ਤੇ ਪੀੜਤਾਂ ਵਿਰੁੱਧ ਕਾਰਵਾਈ ਕਰਨ ਦਾ ਦੋਸ਼। ਪਿਛਲੇ ਦਿਨੀਂ ਫਾਜ਼ਿਲਕਾ ਦੇ ਪਿੰਡ ਸ਼ਤੀਰਵਾਲਾ ਵਿੱਚ ਇੱਕ ਨੌਜਵਾਨ ਦੇ ਕਤਲ ਨੂੰ ਹਾਦਸਾ ਦੱਸਣ ਦੇ ਵਿਰੋਧ ਵਿੱਚ ਸੰਯੁਕਤ ਕਿਸਾਨ ਮੋਰਚੇ ਅਤੇ ਹੋਰ ਜਮਹੂਰੀ ਜਥੇਬੰਦੀਆਂ ਦੇ ਇੱਕ ਵਫਦ ਨੇ SSP Fazilka ਨੂੰ ਮਿਲ ਕੇ ਇੱਕ ਮੰਗ ਪੱਤਰ ਸੌਂਪਿਆ ਹੈ। ਇਹ ਮੰਗ ਪੱਤਰ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਅਤੇ ਪ੍ਰਦਰਸ਼ਨਕਾਰੀਆਂ ਤੇ ਪੰਜਾਬ ਪੁਲਿਸ ਦੁਆਰਾ ਦਰਜ ਕੀਤੇ ਗਏ ਠੇ ਪਰਚੇ ਰੱਦ ਕਰਨ ਲਈ ਦਿੱਤਾ ਗਿਆ ਸੀ। ਇਸ ਘਟਨਾ ਦੀ ਸ਼ੁਰੂਆਤ ਉਦੋਂ ਹੋਈ ਜਦੋਂ ਪੁਲਿਸ ਨੇ ਕਤਲ ਦੇ ਕੇਸ ਨੂੰ ਐਕਸੀਡੈਂਟ ਦੱਸਿਆ, ਜਿਸ ਤੋਂ ਬਾਅਦ ਪੀੜਤ ਪਰਿਵਾਰ ਅਤੇ ਵੱਖ-ਵੱਖ ਜਥੇਬੰਦੀਆਂ ਨੇ ਨੌਜਵਾਨ ਦੀ ਲਾਸ਼ ਨੂੰ ਓਵਰਬ੍ਰਿਜ ਤੇ ਰੱਖ ਕੇ ਧਰਨਾ ਲਾਇਆ। ਇਸ ਧਰਨੇ ਤੋਂ ਬਾਅਦ ਪੁਲਿਸ ਨੇ ਦੋਸ਼ੀਆਂ ਖਿਲਾਫ ਕਤਲ ਦਾ ਕੇਸ ਤਾਂ ਦਰਜ ਕਰ ਲਿਆ, ਪਰ ਬਾਅਦ ਵਿੱਚ ਧਰਨਾ ਦੇਣ ਵਾਲੇ ਪੰਜਾਬ ਸਟੂਡੈਂਟਸ ਯੂਨੀਅਨ ਦੇ ਆਗੂਆਂ ਮਮਤਾ ਲਾਧੂਕਾ ਅਤੇ ਆਦਿਤਿਆ ਫਾਜ਼ਿਲਕਾ, ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੁਖਚੈਨ ਸਿੰਘ ਅਤੇ ਮ੍ਰਿਤਕ ਦੇ 22 ਪਰਿਵਾਰਕ ਮੈਂਬਰਾਂ ਸਮੇਤ ਕੁੱਲ 25 ਵਿਅਕਤੀਆਂ ਤੇ ਵੱਖ-ਵੱਖ ਧਾਰਾਵਾਂ ਤਹਿਤ ਪਰਚੇ ਦਰਜ ਕਰ ਦਿੱਤੇ। ਜਥੇਬੰਦੀਆਂ ਦੇ ਆਗੂਆਂ ਨੇ ਪੰਜਾਬ ਪੁਲਿਸ ਦੇ ਇਸ ਕਦਮ ਨੂੰ ਬੇਹੱਦ ਸ਼ਰਮਨਾਕ ਦੱਸਿਆ ਅਤੇ ਕਿਹਾ ਕਿ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਥਾਂ ਪੀੜਤਾਂ ਅਤੇ ਹੱਕ ਮੰਗਣ ਵਾਲਿਆਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਨੇ ਸਰਕਾਰ ਤੇ ਸੰਵਿਧਾਨਕ ਹੱਕਾਂ ਨੂੰ ਦਬਾਉਣ ਦਾ ਦੋਸ਼ ਲਾਉਂਦਿਆਂ ਕਿਹਾ ਕਿ ਪੰਜਾਬ ਵਿੱਚ ਇੱਕ ਅਣਐਲਾਨੇ ਪੁਲਿਸ ਰਾਜ ਵਾਲੀ ਸਥਿਤੀ ਬਣਾਈ ਜਾ ਰਹੀ ਹੈ। ਵਫਦ ਨੇ SSP Fazilka ਨੂੰ ਇਸ ਮਾਮਲੇ ਵਿੱਚ ਦਖਲ ਦੇਣ ਅਤੇ ਠੇ ਪਰਚੇ ਰੱਦ ਕਰਨ ਦੀ ਮੰਗ ਕੀਤੀ। SSP ਨੇ ਵਫਦ ਨੂੰ ਜਲਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ, ਪਰ ਜਥੇਬੰਦੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਇੱਕ ਤਿੱਖਾ ਸੰਘਰਸ਼ ਸ਼ੁਰੂ ਕਰਨਗੇ।
ਪੁਲਿਸ ਇੱਥੇ ਫਾਜ਼ਿਲਕਾ ਦੀ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਅਣਗੌਲਿਆ ਕਰਕੇ ਉਹਨਾਂ ਨੂੰ ਸਿੱਟ ਬਣਾ ਕੇ ਔਰ 15 ਦਿਨਾਂ ਦੇ ਵਿੱਚ ਕਾਰਵਾਈ ਕਰਨ ਦਾ ਜਿਹੜਾ ਇੱਕ ਝੂਠਾ ਔਰ ਗੰਦਾ ਪੀਲਾ ਜਿਹਾ ਭਰੋਸਾ ਦੇ ਕੇ ਤੇ ਉਹਨਾਂ ਨੂੰ ਉਠਵਾ ਦਿੱਤਾ ਗਿਆ। ਲੇਕਿਨ ਹੁਣ ਹੁੰਦਾ ਕੀ ਹੈ, ਜਿਹੜੇ ਕੱਲ ਪਰਸੋਂ ਇਹ ਇੱਕ ਪਰਚਾ ਦਰਜ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਤੇ ਨਾ ਹੋ ਕੇ ਜਿਹੜੇ ਪੀੜਤ ਧਿਰ ਹੈਗੇ ਆ, ਉਹਨਾਂ ਤੇ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਨਾਲ ਦੀ ਨਾਲ ਕੀ ਹੁੰਦਾ ਹੈ ਕਿ ਜਿਹੜੇ ਜਨਤਕ ਤੇ ਜਮਹੂਰੀ ਜਥੇਬੰਦੀਆਂ ਦੇ ਜਿਹੜੇ ਆਗੂ ਹੁੰਦੇ ਆ, ਉਹ ਜਿਹੜੇ ਉਹਨਾਂ ਦੀ ਹਿਮਾਇਤ ਕਰਨ ਆਉਂਦੇ ਆ, ਉਹਨਾਂ ਦੇ ਵੀ ਨਾਮ ਜਿਹੜੇ ਸ਼ਾਮਿਲ ਕੀਤੇ ਗਏ ਆ। ਸਾਡੇ ਵਿਦਿਆਰਥੀ ਆਗੂ ਮਮਤਾ ਲਾਧੂਕਾ, ਇੱਕ ਸਾਥੀ ਹੋਰ ਇਸੇ ਤਰ੍ਹਾਂ ਕਿਰਤੀ ਕਿਸਾਨ ਯੂਨੀਅਨ ਤੋਂ ਡਾਕਟਰ ਸੁਖਚੈਨ ਸਿੰਘ, ਇਹਨਾਂ ਸਾਥੀਆਂ ਤੇ ਜਿਹੜੇ ਪਰਚੇ ਕੀਤੇ ਗਏ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਅੱਜ ਮੰਗ ਪੱਤਰ ਦੇਣ ਆਏ ਆ।
ਜੀ, ਅੱਜ ਮੰਗ ਪੱਤਰ ਦਿੱਤਾ ਜੋ ਪਿਛਲੇ ਦਿਨੀ ਇੱਕ ਰੋਡ ਜਾਮ ਹੋਇਆ ਸੀਗਾ ਕਤਲ ਦਾ ਪਰਚੇ ਨੂੰ ਕਰਵਾਉਣ ਨੂੰ ਲੈ ਕੇ, ਤੇ ਉਹਦੇ ਵਿੱਚ ਨਜਾਇਜ਼ ਤੌਰ ਤੇ ਪੀੜਤ ਧਿਰ ਤੇ ਤੇ ਕੁਝ ਆਗੂਆਂ ਤੇ ਜਿਹੜੇ ਸਪੋਰਟ ਦੇ ਵਿੱਚ ਗਏ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ ਸੀ। ਉਸ ਮਾਮਲੇ ਤੇ ਅੱਜ ਅਸੀਂ SSP ਸਾਹਿਬ ਨੂੰ ਮਿਲੇ ਆ। ਉਹਨਾਂ ਨੇ ਭਰੋਸਾ ਦਿੱਤਾ ਹੈਗਾ ਕਿ ਇਹ ਜਿਹੜਾ ਪਰਚਾ ਜਿਹੜਾ ਜਲਦੀ ਖਾਰਜ ਕੀਤਾ ਜਾਊ, ਜਿਹਦੇ ਵਿੱਚ SHO Lekhraj ਵੀ ਬੈਠੇ ਸੀ। ਕਾਫੀ ਉਸ ਮੁੱਦੇ ਤੇ ਵੀ ਗੱਲਬਾਤ ਹੋਈ ਹੈ ਤੇ ਉਹ ਮੁੱਦੇ ਵਿੱਚੋਂ ਇਹੀ ਹੈ ਕਿ ਜਿਹੜਾ ਰੋਡ ਜਾਮ ਕਰਨਾ ਜਾਂ ਇਹ ਸਾਡਾ ਸੰਵਿਧਾਨਕ ਅਧਿਕਾਰ ਹੈਗੇ ਆ, ਧਰਨਾ ਲਾਉਣਾ ਵੀ ਸੰਵਿਧਾਨਕ ਅਧਿਕਾਰ ਆ। ਅਸੀਂ ਇਹ ਮੰਨਦੇ ਆ ਕਿ ਜੋ ਮਾਮਲਾ ਹੈਗਾ, ਪੂਰੇ ਮਾਮਲੇ ਦੀ ਤਫਤੀਸ਼ ਹੋਣੀ ਉਹ ਪੁਲਿਸ ਦਾ ਕੰਮ ਹੈ, ਹਨਾ, ਉਹ ਜਥੇਬੰਦੀ ਦਾ ਕੰਮ ਨਹੀਂ ਹੈ ਕਿ ਕੌਣ ਕੀ ਹੈ ਕਿਵੇਂ ਹੈ। ਤਫਤੀਸ਼ ਕਰੇ ਪੁਲਿਸ, ਜੋ ਕਾਰਵਾਈ ਜਿਹਦੇ ਤੇ ਬਣਦੀ ਉਹ ਕਰੇ, ਪਰ ਜਿਹੜਾ ਧਰਨਾ ਲਾਉਣ ਦਾ ਅਧਿਕਾਰ ਆ, ਰੋਡ ਜਾਮ ਕਰਨ ਦਾ ਅਧਿਕਾਰ ਆ, ਇਹਨੂੰ ਇਸ ਤਰ੍ਹਾਂ ਦਬਾਇਆ ਨਹੀਂ ਜਾਣਾ ਚਾਹੀਦਾ। ਇਹ ਗੱਲ ਕਰਕੇ ਆਏ ਆ ਤੇ ਉਹਨਾਂ ਨੇ ਇਹ ਭਰੋਸਾ ਦਿੱਤਾ ਕਿ ਇਹ ਜਿਹੜਾ ਪਰਚਾ ਖਾਰਜ ਹੋ।
ਪੰਜਾਬ ਪੁਲਿਸ ਦੀ ਧੌਣ ਚ ਕਿੱਲਾ ਕੱਢਣ ਆਏ ਆ ਕਿ ਜਿਹੜੇ ਵੀ ਲੋਕ ਹੱਕ ਮੰਗਦੇ ਨੇ, ਉਹਨਾਂ ਤੇ ਪਰਚੇ ਦਰਜ ਕਰ ਰਹੇ ਨੇ, ਇਹ ਕਿੰਨੇ ਕੁ ਤੇ ਕਰ ਲੈਣਗੇ? ਸੋ ਪੂਰਾ ਪੰਜਾਬ ਕ੍ਰਾਂਤੀਕਾਰੀ ਪੰਜਾਬ ਹੈ। ਇਤਿਹਾਸ ਪੜ੍ਹ ਕੇ ਦੇਖ ਲੈਣ, ਇਹ ਪਰਚੇ ਪੁਰਚਿਆਂ ਤੋਂ ਇਹ ਕਿਰਤੀ ਲੋਕ ਨਹੀਂ ਡਰਦੇ। ਇਹ ਪੰਜਾਬ ਪੁਲਿਸ ਨੂੰ, SSP ਨੂੰ ਮੰਗ ਪੱਤਰ ਵੀ ਦੇਣਾ ਹੈ ਔਰ ਚੇਤਾਵਨੀ ਪੱਤਰ ਵੀ ਦੇਣਾ ਹੈ ਵੀ ਅਗਾਂਹ ਇਹੋ ਜਿਹਾ ਧਿਆਨ ਕਰ ਲੈ ਵੀ ਇਹ ਲਗਾਤਾਰ 5 ਸਾਲਾਂ ਬਾਅਦ ਇਹ ਸਾਰਾ ਕੁਝ ਬਦਲਣਾ ਹੈ, ਪਰ ਜਿਹੜੇ ਕਿਰਤੀ ਲੋਕ ਨੇ ਸਦਾ ਲੋਕਾਂ ਦੇ ਹੱਕ 'ਚ ਲੜਦੇ ਰਹਿਣਗੇ। ਜੇ ਇਹੋ ਜਿਹੀ ਤੇਰੀ ਪੁਲਿਸ ਲੋਕਾਂ ਤੇ ਗਲਤ ਪਰਚੇ, ਨਜਾਇਜ਼ ਪਰਚੇ ਦਰਜ ਕਰੇਗੀ, ਫਿਰ ਤੁਹਾਡਾ, ਕਿਉਂਕਿ ਤੁਸੀਂ ਵੀ ਕੱਲ੍ਹ ਨੂੰ ਲੋਕਾਂ ਦੀ ਲਪੇਟ 'ਚ ਆਉਣਾ ਹੈ, ਤੁਸੀਂ ਵੀ ਲੋਕਾਂ ਦੇ ਵਿੱਚੋਂ ਹੋ, ਸਮਾਜ ਦੇ ਵਿੱਚੋਂ ਹੋ। ਇਸ ਵਾਸਤੇ ਇੱਕ ਕ੍ਰਾਂਤੀਕਾਰੀ ਲੋਕ ਇਹ ਲੋਕਾਂ ਦੀ ਅਗਵਾਈ ਕਰਦੇ ਨੇ ਔਰ ਦਬਲੇ ਕੁਚਲੇ ਲੋਕਾਂ ਦੀ ਬਾਂਹ ਫੜਦੇ ਨੇ। ਇਸ ਵਾਸਤੇ ਕ੍ਰਾਂਤੀਕਾਰੀ ਲੋਕਾਂ ਤੇ ਜਿਹੜੇ ਕਿਰਤੀ ਕਰਨ, ਜਹਾਂ ਜਿਹੜੇ ਚੋਰ ਨੇ, ਠੱਗ ਨੇ, ਪੁਲਿਸ ਉਹਨਾਂ ਵਾਸਤੇ ਬਣੀ, ਉਹਨਾਂ ਤੇ ਕਰੇ, ਪਰ ਉਹ ਤਾਂ ਸ਼ਰੇਆਮ ਘੁੰਮ ਰਹੇ ਨੇ ਤੇ ਜਿਹੜੇ ਲੋਕਾਂ ਦੀ ਅਗਵਾਈ ਕਰ ਰਹੇ ਨੇ, ਉਹਨਾਂ ਤੇ ਤੁਸੀਂ ਝੂਠੇ ਪਰਚੇ ਦਰਜ ਕਰ ਰਹੇ ਹੋ ਔਰ ਜਿਨ੍ਹਾਂ ਨੂੰ ਇਨਸਾਫ ਦੇਣਾ, ਉਹਨਾਂ ਨੂੰ ਇਨਸਾਫ ਨਹੀਂ ਦੇ ਰਹੇ ਤੇ ਜਿਨ੍ਹਾਂ ਨੂੰ ਦੇਣਾ ਹੁੰਦਾ ਹੈ, ਉਹਨਾਂ ਤੇ ਤੁਸੀਂ ਪਰਚੇ ਦਰਜ ਕਰ ਰਹੇ ਹੋ। ਇਸ ਵਾਸਤੇ ਸੰਯੁਕਤ ਕਿਸਾਨ ਮੋਰਚਾ ਅੱਜ ਇਕੱਠਾ ਹੋ ਕੇ ਆਇਆ ਹੈ। ਤੁਹਾਨੂੰ
ਇਹ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜਾ ਅਣ ਐਲਾਨਿਆ ਪੁਲਿਸ ਸਟੇਟ ਬਣਾਇਆ ਹੋਇਆ ਹੈਗਾ, ਉਹਦੇ ਤਹਿਤ ਜਿਹੜੇ ਇੱਥੋਂ ਦੀ ਪੁਲਿਸ ਹੈਗੀ ਆ, ਉਹ ਕਿਸੇ ਨੂੰ ਵੀ ਬਿਨਾਂ ਕਿਸੇ ਗੱਲ ਤੋਂ ਚੁੱਕ ਲੈਂਦੀ ਹੈਗੀ ਆ, ਉਹਨਾਂ ਨੂੰ ਤਸੀਹੇ ਦਿੰਦੀ ਆ, ਕੁੱਟਦੀ ਮਾਰਦੀ, ਇੱਥੋਂ ਤੱਕ ਕਿ ਵੀ ਉਹਨਾਂ ਦੇ ਐਨਕਾਊਂਟਰ ਵੀ ਕਰ ਦਿੰਦੀ ਹੈਗੀ ਆ। ਤਾਂ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪੁੱਛ ਦੱਸ ਹੈ ਨਹੀਂ ਗੀ। ਉਲਟਾ ਇਹਨਾਂ ਨੂੰ ਦੇ ਕੇ ਇਹਨਾਂ ਦੇ ਅਹੁਦੇ ਜਿਹੜੇ ਇਹਨਾਂ ਦੀਆਂ ਤਰੱਕੀਆਂ ਪੋਸਟਾਂ ਇਹਨਾਂ ਨੂੰ ਕਰਕੇ ਤਰੱਕੀਆਂ ਦੇ ਕੇ ਤੇ ਇਹਨੂੰ ਵੱਡੇ ਅਹੁਦਿਆਂ ਤੇ ਵੀ ਬਿਰਾਜਮਾਨ ਕੀਤਾ ਜਾਂਦਾ ਹੈਗਾ। ਇਹ ਜਿਹੜੀ ਗੱਲ ਹੈਗੀ, ਜਿਹੜਾ ਸਤੀਰ ਵਾਲੇ ਦਾ ਗੁਰਪ੍ਰੀਤ ਲੜਕਾ ਹੈਗਾ, ਤਾਂ ਦੇਖੋ ਕਿੰਨੀ ਤਰਾਸਦੀ ਹੈਗੀ ਵੀ ਮਾਂ ਪਿਓ ਨੂੰ ਇਨਸਾਫ ਲੈਣ ਲਈ ਆਪਦੇ ਜਵਾਨ ਪੁੱਤ ਦੀ ਲਾਸ਼ ਜਿਹੜੀ ਰੋਡ ਤੇ ਰੱਖ ਕੇ ਜਿਹੜਾ ਇਨਸਾਫ ਮੰਗਣਾ ਪੈ ਰਿਹਾ ਹੈਗਾ। ਵੀ ਇਸ ਤਰ੍ਹਾਂ ਦੀ ਇਹ ਪੁਲਿਸ ਹੈ ਤਾਂ ਇਸੇ ਕੰਮ ਤੇ ਨਾ ਵੀ ਲੋਕਾਂ ਦੇ ਲਈ, ਲੋਕਾਂ ਦੀ ਸਰਵੈਂਟ ਹੈਗੀ ਹੈ, ਲੋਕਾਂ ਦੇ ਇਨਸਾਫ ਦੇਵੇ, ਤਾਂ ਉਲਟਾ ਜਿਹੜੇ ਉਹਨਾਂ ਨੇ ਤਾਂ ਕਤਲ ਕੀਤਾ ਜਾਂ ਉਹਨੂੰ ਮਾਰਿਆ ਕੁੱਟਿਆ ਹੈਗਾ, ਉਹ ਵੀ ਸਾਹਮਣੇ ਪ੍ਰੂਫ ਹੈਗੇ, ਉਹਨਾਂ ਦੇ ਪਰਚੇ ਕਰਨ ਦੀ ਬਜਾਏ ਉਲਟਾ ਜਿਹੜੇ ਪੇਰੈਂਟਸ ਹੈਗੇ ਆ ਜਾਂ ਜਿਹੜੇ ਉਹਨਾਂ ਦੀ ਪੀੜਤਾਂ ਦੀ ਸਹਾਇਤਾ ਦੇ ਵਿੱਚ ਆਵਾਜ਼ ਉਠਾਉਣ ਗਏ ਹੈਗੇ ਆ, ਜਿਵੇਂ ਦੋ ਸਟੂਡੈਂਟ ਯੂਨੀਅਨ ਦੇ ਮਮਤਾ ਲਾਧੂਕਾ ਤੇ ਅਦਿੱਤਿਆ, ਤੇ ਐਵੇਂ ਹੀ ਸਾਡੀ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੁਖਚੈਨ ਸਿੰਘ, ਤੇ ਉਹਨਾਂ ਤੇ ਜਿਹੜਾ ਹੈਗਾ ਇਹਨਾਂ ਨੇ ਜਿਹੜੇ ਪਰਚੇ ਕੀਤੇ ਹੈਗੇ ਆ। ਤਾਂ ਇਹ ਜੇ ਸਰਾਸਰ ਜਿਹੜਾ ਗਲਤ ਹੈਗਾ, ਸਰਾਸਰ ਇਹ ਜਿਹੜੇ ਸਾਡੇ ਜਮਹੂਰੀ ਹੱਕ ਹੈਗੇ ਉਹਨਾਂ ਦੇ ਉੱਤੇ ਡਾਕਾ ਹੈਗਾ ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਅਧੀਨ ਜਿਹੜਾ SSP ਨੂੰ ਮੰਗ ਪੱਤਰ ਦੇਣ ਆਏ ਹੈਗੇ ਵੀ ਇਹ ਜਿਹੜੇ ਪਰਚੇ ਹੈਗੇ ਆ ਬਿਨਾਂ ਦੇਰੀ ਤੋਂ ਇਹ ਰੱਦ ਕੀਤੇ ਜਾਣ ਤੇ ਨਹੀਂ ਫਿਰ ਇਹਦੇ ਲਈ ਜਿਹੜਾ ਹੈਗੇ ਅਸੀਂ ਲੰਬੇ ਵੱਡਾ ਸੰਘਰਸ਼।